ਇਹ ਜੋ ਪੁਸਤਕ ਰੂਪ ਦੇ ਵਿੱਚ ਪ੍ਰਕਾਸ਼ਿਤ ਕੀਤਾ ਹੈ, ਇਹ ਇੱਕ ਉਹਨਾਂ ਦੇ ਜੀਵਨ ਦਾ ਅਕਸ ਹੈ। ਜੋਰਾ ਸਿੰਘ ਮੰਡੇਰ ਦਾ ਜੀਵਨ ਕਿਹੋ ਜਿਹਾ ਹੈ, ਉਹਨਾਂ ਦੀ ਸੁਭਾਅ ਕਿਹੋ ਜਿਹਾ ਹੈ, ਉਹਨਾਂ ਦੀ ਮਾਨਸਿਕ ਦਸ਼ਾ ਕਿਹੋ ਜਿਹੀ ਹੈ, ਉਹਨਾਂ ਦੇ ਸਮਕਾਲ ਦੇ ਵਿੱਚ ਕੀ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਘਟਨਾਵਾਂ ਦੇ ਉਹਨਾਂ ਦੇ ਉੱਤੇ ਕੀ ਅਸਰ ਹੋਇਆ, ਇਹ ਸਾਰਾ ਕੁਝ ਦਾ ਵੇਰਵਾ ਜੋਰਾ ਸਿੰਘ ਮੰਡੇਰ ਹੋਰਾਂ ਨੇ ਆਪਣੇ ਰਚਨਾਵਾਂ ਦੇ ਵਿੱਚ ਦਿੱਤਾ, ਆਪਣੀਆਂ ਕਵਿਤਾਵਾਂ ਦੇ ਵਿੱਚ ਦਿੱਤਾ, ਆਪਣੇ ਨਾਵਲਾਂ ਦੇ ਵਿੱਚ ਦਿੱਤਾ। ਇਹ ਇੱਕ ਬਹੁਤ ਵੱਡੀ ਗੱਲ ਹੈ। ਜਦੋਂ ਕੋਈ ਲੇਖਕ ਆਪਣੇ ਸਮਕਾਲ ਦੇ ਵਿੱਚ ਵਾਪਰਦੀਆਂ ਘਟਨਾਵਾਂ ਬਾਰੇ ਚਿੰਤਨ ਕਰਦਾ, ਉਹਨਾਂ ਬਾਰੇ ਵਿਚਾਰ ਚਰਚਾ ਕਰਦਾ ਆਪਣੇ ਮਨ ਦੇ ਵਿੱਚ, ਅੰਤਰੀਵ ਦੇ ਵਿੱਚ, ਤਾਂ ਇੱਕ ਉਹ ਸਮਝ ਲਓ ਵੀ ਬਹੁਤ ਹੀ ਉੱਚ ਕਿਸਮ ਦਾ ਵੱਡਾ ਕੰਮ ਕਰ ਰਿਹਾ ਹੁੰਦਾ। ਤੇ ਉਹ ਵੱਡਾ ਕੰਮ ਸਾਡੇ ਅੱਗੇ ਇਹ ਪੁਸਤਕ ਰੂਪ ਦੇ ਵਿੱਚ ਆਇਆ, ਇਹ ਰਸਾਲੇ ਦੇ ਰੂਪ ਦੇ ਵਿੱਚ ਆਇਆ। ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਆਪਣੀ ਅੰਤਰੀਵ ਭਾਵਨਾ ਤੋਂ ਜੋ ਗੱਲਾਂ ਉਪਜੀਆਂ ਨੇ, ਅੰਤਰੀਵ ਭਾਵਨਾ 'ਚ ਜਿਹੜੀ ਭਾਵਨਾ ਇਹਨਾਂ ਦੇ ਵਿੱਚ ਪੈਦਾ ਹੋਈ ਹੈ, ਉਹਨੂੰ ਇਹਨਾਂ ਨੇ ਆਪਣੀ ਰਚਨਾਵਾਂ ਦੇ ਵਿੱਚ, ਆਪਣੇ ਨਾਵਲਾਂ ਦੇ ਵਿੱਚ, ਆਪਣੇ ਕਵਿਤਾਵਾਂ ਦੇ ਵਿੱਚ, ਆਪਣੀਆਂ ਗਜ਼ਲਾਂ ਦੇ ਵਿੱਚ ਪਰੋਇਆ। ਔਰ ਉਹ ਇੱਕ ਬਹੁਤ ਵੱਡਾ ਕੰਮ ਹੈ, ਬਹੁਤ ਮੁਸ਼ਕਲ ਕੰਮ ਹੈ। ਆਪਣੇ ਸਮਕਾਲ ਦੇ ਵਿੱਚ ਵਾਪਰਦੀਆਂ ਘਟਨਾਵਾਂ ਬਾਰੇ, ਉਹਨਾਂ ਦੀ ਘਟਨਾ ਦੇ ਪ੍ਰਭਾਵ ਬਾਰੇ ਆਪਣੇ ਅੰਦਰ, ਆਪਣੇ ਅੰਤਰਮਨ ਦੇ ਵਿੱਚ ਝਾਤੀ ਮਾਰਨੀ, ਇਹ ਬਹੁਤ ਮੁਸ਼ਕਲ ਕੰਮ ਹੈ। ਔਰ ਇਹ ਇਹਨਾਂ ਨੇ ਕੀਤਾ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਕਿ ਇਹਨਾਂ ਨੇ ਆਪਣੇ ਨਾਵਲਾਂ ਦੇ ਵਿੱਚ, ਆਪਣੀ ਕਵਿਤਾਵਾਂ ਦੇ ਵਿੱਚ, ਆਪਣੀਆਂ ਗਜ਼ਲਾਂ ਦੇ ਵਿੱਚ ਇਸ ਅੰਤਰੀਵ ਭਾਵ ਨੂੰ ਸਮੋਇਆ। ਔਰ ਉਹ ਸਮੂਹਕ ਜਿਹੜੀ ਇੱਕ ਭਾਵਨਾ ਹੈਗੀ ਹੈ, ਉਹ ਇਹਨਾਂ ਦੀ ਰਚਨਾ ਦੇ ਵਿੱਚ ਪ੍ਰਗਟ ਹੋਈ ਹੈ। ਸੋ ਮੈਂ ਇਹਨਾਂ ਨੂੰ ਬੜੀ ਵੱਡੀ ਮੁਬਾਰਕਬਾਦ ਦਿੰਦਾ ਕਿ ਉਹਨਾਂ ਦੇ ਉੱਤੇ ਇੱਕ ਇਹ ਰਸਾਲਾ ਡਾਕਟਰ ਭਗਵੰਤ ਸਿੰਘ ਹੋਰਾਂ ਨੇ ਜਾਰੀ ਕੀਤਾ। ਉਹਦੇ ਵਿੱਚ ਉਹਨਾਂ ਦੇ ਸੁਭਾਅ ਬਾਰੇ, ਉਹਨਾਂ ਦੀ ਰਚਨਾਵਾਂ ਬਾਰੇ, ਉਹਨਾਂ ਦੀ ਗਜ਼ਲੀਅਤ ਬਾਰੇ, ਉਹਨਾਂ ਦੀ ਨਾਵਲੀਅਤ ਬਾਰੇ ਚਰਚਾ ਕੀਤੀ ਹੈ। ਔਰ ਉਹ ਚਰਚਾ ਚੰਗੀ ਚਰਚਾ, ਉਹਦੇ 'ਚ ਕੋਈ ਇਹ ਗੱਲ ਨਹੀਂ ਹੈ, ਕੋਈ ਦਰੈਤ ਜਾਂ ਕੋਈ ਹੋਰ ਨਹੀਂ ਵਰਤੀ ਗਈ, ਸਗੋਂ ਇੱਕ ਸਪਸ਼ਟ ਰੂਪ ਦੇ ਵਿੱਚ ਗੱਲ ਕੀਤੀ ਗਈ ਹੈ ਔਰ ਜਿੱਥੇ ਕਿਤੇ ਕੋਈ ਕਮੀ ਹੈ, ਉਹ ਵੀ ਦੱਸੀ ਗਈ ਹੈ। ਸੋ ਇਸ ਲਈ ਮੈਂ ਜੋਰਾ ਸਿੰਘ ਮੰਡੇਰ ਉਹਨਾਂ ਨੂੰ ਵਧਾਈ ਦਿੰਦਾ ਔਰ ਉਹਨਾਂ ਨੂੰ ਹੋਰ ਅੱਗੇ ਕਲਮ ਨੂੰ ਚਲਾਉਣ ਦੇ ਲਈ, ਕਲਮ ਨੂੰ ਅੱਗੇ ਲਿਜਾਣ ਦੇ ਲਈ, ਉੱਥੋਂ ਹੋਰ ਰਚਨਾਵਾਂ ਪੈਦਾ ਕਰਨ ਦੇ ਲਈ ਇੱਕ ਮੰਗ ਕਰਦਾ। ਮੈਂ ਉਹਨਾਂ ਤੋਂ ਮੰਗ ਕਰਦਾ ਕਿ ਉਹ ਆਪਣੀ ਕਲਮ ਨੂੰ ਜਾਰੀ ਰੱਖਣਗੇ, ਆਪਣੀ ਕਲਮੀਅਤ ਨੂੰ ਜਾਰੀ ਰੱਖਣਗੇ, ਆਪਣੀ ਰਚਨਾਤਮਕਤਾ ਨੂੰ ਜਾਰੀ ਰੱਖਣਗੇ ਔਰ ਉਹ ਅੱਛੀਆਂ ਅੱਛੀਆਂ ਰਚਨਾਵਾਂ ਜਿਹੜੀਆਂ ਨੇ ਉਹ ਸਾਨੂੰ ਦੇਣਗੇ, ਸਾਡੇ ਲਈ ਉਹ ਲਿਖਣਗੇ। ਸੋ ਮੈਂ ਇੰਨਾ ਕਹਿੰਦਾ ਹੋਇਆ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਉਹਨਾਂ ਨੂੰ